ਹੈਲੋ एवਰੀਵਨ, ਆਪਣੀ ਕਹਾਣੀ ਦਾ ਨਾਮ ਹੈ ਕੂੜੇ ਦੇ ਬੱਦਲ। ਦੇਖੋ, ਬੱਚਾ ਹੈ, ਗੁੜੀਆ ਹੈ, ਜਾ ਰਹੀ ਹੈ, ਠੀਕ ਹੈ, ਇਹਦੇ ਪਿੱਛੇ ਆ ਕੂੜੇ ਦਾ ਕੋਈ ਢੇਰ ਹੈ ਤੇ ਉਹ ਬੱਦਲ ਬਣ ਕੇ ਉਹਦੇ ਪਿੱਛੇ ਪਿੱਛੇ ਜਾ ਰਹੇ ਨਾ। ਅਰਮਾਨ ਦਾ ਕੋਈ ਦੋਸਤ ਨਹੀਂ ਸੀ। ਕੋਈ ਵੀ ਅਰਮਾਨ ਨਾਲ ਖੇਡਣਾ ਨਹੀਂ ਚਾਹੁੰਦਾ ਸੀ, ਕਿਉਂਕਿ ਉਸ ਦੇ ਸਿਰ ਤੇ ਹਮੇਸ਼ਾ ਬੱਦਲ ਰਹਿੰਦਾ ਸੀ। ਇਹ ਬੱਦਲ ਕੂੜੇ ਨਾਲ ਭਰਿਆ ਬੱਦਲ ਸੀ। ਇੱਕ ਦਿਨ ਉਸਨੇ ਸੋਨਾ ਨੂੰ ਕਿਹਾ, "ਆਓ ਆਪਾਂ ਇਕੱਠੇ ਸਕੂਲ ਚੱਲੀਏ।" ਸੋਨਾ ਤੁਰੰਤ ਦੂਰ ਭੱਜ ਗਈ। "ਕੀ ਮੈਂ ਤੁਹਾਡਾ ਪੈਨਸਿਲ ਸ਼ਾਰਪਨਰ ਵਰਤ ਸਕਦਾ ਹਾਂ?" ਉਸਨੇ ਸਵੀਟੀ ਨੂੰ ਪੁੱਛਿਆ। ਸਵੀਟੀ ਮੂੰਹ ਬਣਾ ਕੇ ਚਲੀ ਗਈ। ਦਾਦੀ ਉਸਨੂੰ ਹਮੇਸ਼ਾ ਕੂੜਾ ਖਿਲਾਰਨ ਤੋਂ ਵਰਜਦੀ ਸੀ, ਮਤਲਬ ਰੋਕਦੀ ਸੀ। "ਕੇਲੇ ਦੇ ਛਿਲਕੇ ਸੜਕ ਤੇ ਨਾ ਸੁੱਟੋ, ਖਾਲੀ ਬਿਸਕੁਟ ਦੇ ਰੈਪਰ ਕੂੜੇਦਾਨ ਵਿੱਚ ਸੁੱਟ ਦਿਓ।" ਪਰ ਅਰਮਾਨ ਨੇ ਉਹਨਾਂ ਦੀ ਇੱਕ ਨਾ ਸੁਣੀ। ਇੱਕ ਦਿਨ ਦਾਦੀ ਨੇ ਗੁੱਸੇ ਵਿੱਚ ਕਿਹਾ, "ਦੇਖੋ, ਹੁਣ ਇਹ ਕੂੜਾ ਹਮੇਸ਼ਾ ਕੋਲ ਰਹੇਗਾ।" ਅਗਲੇ ਦਿਨ ਜਦੋਂ ਅਰਮਾਨ ਜਾਗਿਆ ਤਾਂ ਚਾਰੇ ਪਾਸੇ ਮੱਖੀਆਂ ਭੀਂ-ਭੀਂ ਕਰ ਰਹੀਆਂ ਸਨ। ਨਾਲ ਹੀ ਉਸ ਦੇ ਸਿਰ ਉੱਤੇ ਕੂੜੇ ਦਾ ਬੱਦਲ ਮੰਡਰਾ ਰਿਹਾ ਸੀ। ਦਾਦੀ ਦੀਆਂ ਗੱਲਾਂ ਸੱਚ ਸਾਬਤ ਹੋਈਆਂ। ਇਸ ਤੋਂ ਬਾਅਦ ਅਰਮਾਨ ਨੇ ਬਾਲਾ ਨੂੰ ਕੇਲੇ ਦਾ ਛਿਲਕਾ ਸੜਕ ਤੇ ਸੁੱਟਦਿਆਂ ਦੇਖਿਆ। ਅਰਮਾਨ ਉੱਚੀ-ਉੱਚੀ ਬੋਲਿਆ, "ਓਏ ਬੁੱਧੂ, ਛਿਲਕੇ ਨੂੰ ਸੜਕ ਤੇ ਨਾ ਸੁੱਟੋ, ਕੋਈ ਤਿਲਕ ਜਾਵੇਗਾ।" ਬਾਲਾ ਨੇ ਛਿਲਕਾ ਕੂੜੇਦਾਨ ਵਿੱਚ ਸੁੱਟ ਦਿੱਤਾ। ਅਗਲੇ ਦਿਨ ਕੂੜੇ ਦਾ ਉਹ ਬੱਦਲ ਥੋੜ੍ਹਾ ਛੋਟਾ ਹੋ ਗਿਆ। ਅਰਮਾਨ ਨੇ ਸੋਚਿਆ, "ਆਹ ਕਿਵੇਂ ਹੋ ਗਿਆ?" ਫਿਰ ਅਰਮਾਨ ਨੇ ਰਮਾ ਆਂਟੀ ਨੂੰ ਪਲਾਸਟਿਕ ਦੇ ਥੈਲੇ ਸੁੱਟਦੇ ਦੇਖਿਆ। ਅਰਮਾਨ ਨੇ ਕਿਹਾ, "ਆਂਟੀ, ਬੈਗ ਚੁੱਕ ਕੇ ਦੁਬਾਰਾ ਵਰਤੋ।" ਰਮਾ ਆਂਟੀ ਬੈਗ ਚੁੱਕ ਕੇ ਉੱਥੋਂ ਚਲੀ ਗਈ। ਅਗਲੇ ਦਿਨ ਜਦੋਂ ਅਰਮਾਨ ਜਾਗਿਆ ਤਾਂ ਬੱਦਲ ਹੋਰ ਛੋਟਾ ਹੋ ਗਿਆ। ਅਰਮਾਨ ਮੁਸਕਰਾਇਆ। ਉਹ ਸਮਝ ਗਿਆ ਕਿ ਉਸਨੇ ਕੀ ਕਰਨਾ ਹੈ। ਫਿਰ ਜਦੋਂ ਵੀ ਕੋਈ ਬਿਸਕਿਟ ਦਾ ਪੈਕੇਟ, ਲਿਫਾਫਾ ਜਾਂ ਪੈਨਸਿਲ ਘਟਦਾ ਜਾਂ ਅਰਮਾਨ ਉਸਨੂੰ ਰੋਕਦਾ, ਉਹ ਬੇਕਾਰ ਚੀਜ਼ਾਂ ਚੁੱਕ ਕੇ ਕੂੜੇਦਾਨ ਵਿੱਚ ਪਾ ਦਿੰਦੀ ਸੀ। ਹੁਣ ਪਿੰਡ ਹੋਰ ਵੀ ਸਾਫ਼ ਸੁਥਰਾ ਹੋ ਗਿਆ ਹੈ। ਅਰਮਾਨ ਦਾ ਬੱਦਲ ਛੋਟਾ ਹੋਣ ਲੱਗਾ। ਫਿਰ ਇੱਕ ਦਿਨ ਉਹ ਗਾਇਬ ਹੋ ਗਿਆ ਅਤੇ ਅਰਮਾਨ ਸ਼ਾਇਦ ਦੁਨੀਆ ਦਾ ਸਭ ਤੋਂ ਖੁਸ਼ਹਾਲ ਮੁੰਡਾ ਬਣ ਗਿਆ। ਇਸ ਤੋਂ ਬਾਅਦ ਅਰਮਾਨ ਨੇ ਕੂੜਾ ਨਹੀਂ ਸੁੱਟਿਆ। ਆਪਣੇ ਕੁਐਸਚਨ ਆਨਸਰ ਕੀ ਨੇ? ਅਰਮਾਨ ਉੱਤੇ ਸਿਰ ਤੇ ਕੂੜੇ ਦਾ ਬੱਦਲ ਕਿਉਂ ਮੰਡਰਾਉਂਦਾ ਰਹਿੰਦਾ ਸੀ? ਕਿਉਂਕਿ ਉਹ ਹਰ ਸਮੇਂ ਕੂੜਾ ਖਿਲਾਰਦਾ ਰਹਿੰਦਾ ਸੀ। ਕਿਉਂਕਿ ਉਹ ਹਰ ਸਮੇਂ ਕੂੜਾ ਖਿਲਾਰਦਾ ਰਹਿੰਦਾ ਸੀ। ਕੂੜੇ ਦਾ ਬੱਦਲ ਕਿਵੇਂ ਗਾਇਬ ਹੋ ਗਿਆ? ਅਰਮਾਨ ਜਦੋਂ ਵੀ ਕਿਸੇ ਵਿਅਕਤੀ ਨੂੰ ਸੜਕ ਤੇ ਕੂੜਾ ਸੁੱਟਦੇ ਦੇਖ ਲੈਂਦਾ, ਤਾਂ ਉਹ ਉਸ ਨੂੰ ਰੋਕ ਦਿੰਦਾ ਤੇ ਕੂੜਾ ਕੂੜੇਦਾਨ ਵਿੱਚ ਸੁੱਟਣ ਨੂੰ ਕਹਿੰਦਾ। ਤੇ ਕੂੜੇ ਦਾ ਬੱਦਲ ਗਾਇਬ ਹੋ ਗਿਆ। ਸੁੱਕੇ ਤੇ ਗਿੱਲੇ ਕੂੜੇ ਦੀਆਂ ਪੰਜ ਪੰਜ ਉਦਾਹਰਣਾਂ ਦਿਓ। ਆਪਾਂ ਪਹਿਲਾਂ ਇੱਥੇ ਲਿਖਦੇ ਗਿੱਲਾ ਕੂੜਾ। ਸਬਜ਼ੀਆਂ ਦੇ ਛਿਲਕੇ, ਫਲਾਂ ਦੇ ਛਿਲਕੇ, ਪੱਤੇ, ਟਿਸ਼ੂ ਪੇਪਰ, ਅੰਡੇ ਦੇ ਛਿਲਕੇ। ਹੁਣ ਆਪਾਂ ਇੱਥੇ ਲਿਖਦੇ ਹਾਂ ਸੁੱਕਾ ਕੂੜਾ। ਗਲਾਸ, ਕੰਚ ਦੇ ਗਲਾਸ ਹੁੰਦੇ ਨਾ, ਪਲਾਸਟਿਕ, ਪੇਪਰ, ਬੋਤਲ, ਕੱਪੜੇ ਆਦਿ। ਤੁਹਾਡੇ ਘਰ ਵਿੱਚ ਕਿਹੜੇ ਕਿਹੜੇ ਚੀਜ਼ਾਂ ਤੋਂ ਕੂੜਾ ਬਣਦਾ ਹੈ? ਉਸ ਨੂੰ ਘੱਟ ਕਰਨ ਲਈ ਕੀ ਕਰਨਾ ਚਾਹੀਦਾ ਹੈ? ਸਾਡੇ ਘਰ ਵਿੱਚ ਸਬਜ਼ੀ ਦੇ ਛਿਲਕੇ, ਫਲਾਂ ਦੇ ਛਿਲਕੇ, ਗਲਾਸ, ਪੇਪਰ ਦੀ ਵਰਤੋਂ ਤੋਂ ਕੂੜਾ ਬਣਦਾ ਹੈ। ਛਿਲਕਿਆਂ ਤੋਂ ਖਾਦ ਬਣਾ ਕੇ ਪੌਦਿਆਂ ਵਿੱਚ ਪਾਈ ਜਾਂਦੀ ਹੈ। ਪਲਾਸਟਿਕ ਦੀ ਵਰਤੋਂ ਘੱਟ ਕੀਤੀ ਜਾਂਦੀ ਹੈ। ਆਲੇ ਦੁਆਲੇ ਦੀ ਸਫਾਈ ਰੱਖਣਾ ਕਿਉਂ ਜ਼ਰੂਰੀ ਹੈ? ਸਾਨੂੰ ਆਪਣੇ ਆਲੇ ਦੁਆਲੇ ਦੀ ਸਫਾਈ ਰੱਖਣੀ ਚਾਹੀਦੀ ਹੈ, ਕਿਉਂਕਿ ਜੇਕਰ ਅਸੀਂ ਆਪਣਾ ਆਲਾ ਦੁਆਲਾ ਸਾਫ਼ ਨਹੀਂ ਰੱਖਾਂਗੇ ਤਾਂ ਮੱਖੀ ਮੱਛਰ ਨਾਲ ਬਿਮਾਰੀ ਫੈਲਣ ਦਾ ਖਤਰਾ ਵੱਧ ਜਾਂਦਾ ਹੈ। ਸਾਡੇ ਵਾਤਾਵਰਨ ਦੀ ਹਵਾ ਸ਼ੁੱਧ ਹੋਣੀ ਚਾਹੀਦੀ ਹੈ।